ਲੈ ਮਿੱਤਰੋ, ਘੁਮਾਣ ਦੜਬੇ ਵਾਲਿਆਂ ਦਾ ਨਾ ਬੱਤੀ ਹਜ਼ਾਰ ਦਾ ਤਾਂ ਡੈਕ ਲੱਗਿਆ ਹੋਇਆ ਟਰੈਕਟਰ ਦੇ। ਕੱਲਾ ਬੱਤੀ ਹਜ਼ਾਰ ਦਾ ਡੈਕ ਨਹੀਂ ਧਰਮੇ, ਇਹਦੇ ਡੀਜ਼ਲ ਵਾਲਾ ਟੈਂਕ ਵੀ ਲੱਗਿਆ ਹੋਇਆ ਮੂਹਰੇ ਬੰਪਰ ਵਾਲਾ, ਤੇ ਵੱਡੀਆਂ ਇਹਦੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ। ਹੁਣ ਟਰੈਕਟਰ ਪਤਾ ਕਿਹੜਾ ਇਹ? ਦਿਖਾ ਦੇ ਕਰਾਂ ਨੇੜੇ ਹੋ ਕੇ। ਫਾਰਮ ਟਰੈਕ ਸੱਠ ਸੱਠ ਹੈ, ਸੋਲਾਂ ਦੇ ਟਾਇਰਾਂ ਦੇ ਵਿੱਚ ਹੈ। ਰਿੰਕੂ, ਮੈਨੂੰ ਐਂ ਦੱਸ, ਇਹ ਟਰੈਕਟਰ ਦਾ ਨੰਬਰ ਕਿੱਥੋਂ ਦਾ?
ਇਹ ਪੰਜਾਬ ਨੰਬਰ ਆਗਾ, ਪਹਿਲੀ ਪਾਰਟੀ ਦਾ ਟਰੈਕਟਰ ਆ।
ਹਾਂ, ਪਹਿਲੀ ਪਾਰਟੀ ਦਾ। ਇਹ ਕੰਡੀਸ਼ਨ ਦਾ ਓਰੀਜਨਲ ਹੈ?
ਹਾਂ, ਸਾਰਾ ਓਰੀਜਨਲ ਆ ਇਹ।
ਓਕੇ, ਟਾਇਰ ਚਾਰੇ ਨਵਿਆਂ ਵਰਗੀ ਨੇ ਹਨਾ, ਮੂਹਰੇ ਵੱਡੇ ਪਾਏ ਹੋਏ ਨੇ।
ਹੂੰ, ਨਵੇਂ ਵਰਗੇ ਦਾ, ਮੂਹਰੇ ਵੱਡੇ ਪਾਏ ਆ। ਹੂੰ,
ਤੇ ਬਈ ਇਹ ਟਰੈਕਟਰ ਦੀ ਡਿਮਾਂਡ ਕੀ ਆ?
ਝੋਟਾ ਗੇਰਾ ਗਾ ਤੇ ਝੋਟਾ ਗੇਰਾ।
ਅੱਛਾ, ਝੋਟਾ ਗੇਅਰ ਫਿਰ ਇਹ ਤਿੰਨ ਸਪੀਡਾਂ 'ਚ ਕਿ ਚਾਰ 'ਚ ਹੈ?
ਹਾਂ, ਚਾਰ ਹੋਣਗੀਆਂ, ਉਹਦਾ ਚਾਰ ਸਪੀਡਾਂ ਹੋਣਗੀਆਂ ਜੀ,
ਅੱਛਾ, ਚਾਰ ਸਪੀਡਾਂ 'ਚ ਹੈ।
ਤਿੰਨ ਨੇ ਕਿ ਚਾਰ ਹੋਣਗੇ।
ਤੇ ਐਂ ਦੱਸ, ਇਹ ਬਣੂਗਾ ਕਿੰਨੇ ਦਾ?
ਇਹ ਪੰਜ ਲੱਖ ਦਾ ਦੇ ਦਾਂਗੇ।
ਪੰਜ ਲੱਖ ਦਾ ਮੌਕੇ ਤੇ
ਹਾਂ, ਮਾੜਾ ਮੋਟਾ ਕਰਦੀ ਮਾਨਤਾ ਦਾ
ਹੋ ਜੂ, ਵਧੀਆ ਦਿਨ ਨਾ ਕਰਦੀ।
ਕਰਦੀ, ਬਾਕੀ ਤੂੰ ਦੱਸ ਦੇ ਕਰਦੇ।
ਐਂ ਦੱਸ, ਪਹਿਲਾਂ ਤੂੰ ਦੱਸ, ਜੇ ਮੈਨੂੰ ਐਂ ਲੱਗਿਆ ਵੀ ਤੂੰ ਵੱਧ ਮੰਗੇਗਾ ਫਿਰ ਮੈਂ ਘਟਾ ਦੂੰਗਾ। ਛੱਡੇਗਾ ਕਿੰਨੇ ਦਾ ਮੌਕੇ ਤੇ?
ਬਸ ਜਮੀ ਹਾਂ ਨਾ ਚ ਇਹ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ?
ਹੂੰ,
ਸਾਢੇ ਚਾਰ ਲੱਖ ਦਾ ਹੀ ਦਵਾਉ ਹੈ, ਹੋਣਾ ਨਹੀਂ ਸਾਢੇ ਚਾਰ ਦਾ?
ਨਹੀਂ ਤਾਂ ਨਾ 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 ਹੋਣਾ ਨਹੀਂ, ਨਾ ਨਾ,
ਸੱਠ ਦਾ ਹੋ ਜੂ?
ਬਾ ਪਝੱਤਰ ਹਜ਼ਾਰ ਦਾ ਦੇ ਦਾਂਗੇ ਹੁਣ ਬਾਰਾਂ
ਪੈਂਹਠ ਹਜ਼ਾਰ ਦਾ ਹੋਊਗਾ ਯਾਰ। ਚੱਕੋ, ਪੈਂਹਠ ਚ ਡਨ ਹੋ ਗਈ ਗੱਲ, ਠੀਕ ਹੈ। ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਬਣ ਜੂ। ਮਾਡਲ ਦੱਸਿਆ ਸੀ?
ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ ਹੈ ਤੇ ਫੁੱਲ ਘੈਂਟ ਟਰੈਕਟਰ ਹੈ। ਜੇ ਕਿਸੇ ਸੱਜਣ ਨੇ ਖਰੀਦਣਾ, ਪਿੰਡ ਕਲਾਰਾਂ ਦੇ ਵਿੱਚ ਖੜਾ, ਰਿੰਕੂ ਦੀ ਹਵੇਲੀ 'ਚ ਖੜਾ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ। ਨੰਬਰ ਸਕਰੀਨ ਤੇ ਆ, ਕਰੋ ਡਾਇਲ।